ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ। ਪਲੀਜ਼ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਵੀ ਲੱਗੀ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਇੱਥੇ ਲੱਗੀ ਸੀ ਸਟਰੇਟ ਸਲਵਾਰ ਦੀ ਕਟਿੰਗ ਕਰਨ, ਤੇ ਜਿਹੜਾ ਮੇਰਾ ਦੂਸਰਾ ਚੈਨਲ ਤੂਰ ਬੁਟੀਕ ਤੁੰਗਾ, ਉਹ 'ਤੇ ਕੋਈ ਪ੍ਰੋਬਲਮ ਹੋਣ ਕਰਕੇ ਵੀਡੀਓ ਅਪਲੋਡ ਨਹੀਂ ਹੋ ਰਹੀ ਆ, ਤੇ ਸੂਟਾਂ ਦੀ ਜਿਹੜੀ ਵੀਡੀਓ ਨੇ ਇਸ ਚੈਨਲ 'ਤੇ ਹੀ ਅਪਲੋਡ ਕਰਿਆ ਕਰੂੰਗੀ ਮੈਂ। ਤੇ ਮੈਂ ਇਹ ਕਰਵਾਈ ਸੀ ਬਾਟਮ ਵਰਕ, ਤੇ ਮੈਂ ਇਹਦੀ ਕਟਿੰਗ ਕਰਨ ਲੱਗ ਰਹੀ ਸੀ। ਸਟਰੇਟ ਸਲਵਾਰ ਹੈਗੀ, ਪਾਕਿਸਤਾਨੀ ਸਲਵਾਰ। ਤੁਸੀਂ ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖਣਾ ਗਾ, ਤੁਸੀਂ ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖਣੀ ਹੈ, ਸਟਰੇਟ ਸਲਵਾਰ ਦੀ, ਪਾਕਿਸਤਾਨੀ ਸਲਵਾਰ ਦੀ ਵਰਕ ਕਰਵਾਉਣਾ ਸਲਵਾਰ ਦੇ ਉੱਪਰ ਤਾਂ ਤੁਹਾਨੂੰ 2 ਮੀਟਰ ਕੱਪੜਾ ਕਾਫੀ ਹੈਗਾ। ਤੁਸੀਂ ਜੇ 5 ਮੀਟਰ ਦਾ ਸੂਟ ਹੈ ਇਕੱਠਾ ਤਾਂ 2 ਮੀਟਰ ਦੀ ਕਟਿੰਗ ਅਲੱਗ ਕਰ ਲਓ, ਉਸ ਤੋਂ ਬਾਅਦ ਵਰਕ ਕਰਨ ਲਈ ਦਿਆ ਕਰੋ। ਉਹ ਕਈ ਵਾਰ ਵਰਕਰ ਐਵੇਂ ਕਰਦਾ, ਮੇਰੇ ਨਾਲ ਵੀ ਕਈ ਵਾਰ ਹੋਇਆ, ਅਤੇ ਤੁਸੀਂ ਇੱਕ ਸਾਈਡ ਹੀ ਵਰਕ ਕਰ ਦਿੰਦੇ ਨੇ ਅਤੇ ਫਿਰ ਉਹ ਸਟਰੇਟ ਸਲਵਾਰ ਨਹੀਂ ਬਣਦੀ। ਦੋਨੋਂ ਸਾਈਡਾਂ 'ਤੇ ਸੈਂਟਰ ਕਰਕੇ ਤੁਸੀਂ ਆਪ ਨਿਸ਼ਾਨੀ ਲਾ ਕੇ ਵੀ ਦੇ ਸਕਦੇ ਹੋ, ਜਾਂ ਤੁਸੀਂ ਚੰਗੀ ਤਰ੍ਹਾਂ ਲਿਖਾ ਕੇ ਉਸ ਤੋਂ ਬਾਅਦ ਵਰਕ ਕਰਨ ਦੇ ਸਕਦੇ ਹੋਗੇ। ਕਈ ਵਾਰ ਇੱਕ ਸਾਈਡ 'ਤੇ ਵਰਕ ਕਰ ਦਿੰਦੇ ਨੇਗੇ ਅਤੇ ਫਿਰ ਉਹਦੀ ਗੋਡਿਆਂ ਵਾਲੀ ਸਲਵਾਰ ਬਣਾਉਣੀ ਪੈਂਦੀ ਹੈ, ਸਟਰੇਟ ਸਲਵਾਰ ਨਹੀਂ ਬਣਦੀ ਫਿਰ ਉਸਦੀ। ਅਤੇ ਮੈਂ ਕੱਪੜੇ ਚੰਗੀ ਤਰ੍ਹਾਂ ਸੈੱਟ ਕਰ ਲੂੰਗੀ, ਪਰ ਇਸ ਤੋਂ ਬਿਨਾਂ ਕੱਪੜੇ ਦੀ ਕਟਿੰਗ ਕਰਨੀ ਬਹੁਤ ਔਖੀ ਹੁੰਦੀ, ਕਿਉਂਕਿ ਵਰਕ ਕਰਨ ਟਾਈਮ ਉਹ ਕਰ ਦਿੰਦੇ ਨੇ, ਵਲ ਕਾਫੀ ਪੈ ਜਾਂਦੇ ਨੇਗੇ। ਬਹੁਤ ਸੌਖੀ ਆ ਸਟਰੇਟ ਸਲਵਾਰ ਦੀ ਕਟਿੰਗ ਅਤੇ ਸਿਲਾਈ ਵੀ ਬਹੁਤ ਜ਼ਿਆਦਾ ਸੌਖੀ ਹੈਗੀ। ਅਤੇ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਅਤੇ ਮੈਂ ਤੁਹਾਨੂੰ ਦੱਸੂ ਵੀ ਤੁਸੀਂ ਕਿਵੇਂ ਕਾਟ ਪਾ ਸਕਦੇ ਹੋਗੇ। ਜਿਹੜੀ ਆਪਣਾ extra ਕੱਪੜਾ ਹੁੰਦਾ ਜਿਹੜਾ ਉਹ ਮੋਹਰੀ ਦੇ ਉੱਪਰ ਨਹੀਂ ਡਿੱਗਦਾ ਹੈਗਾ। ਤੁਹਾਡੀ ਸਲਵਾਰ ਬਿਲਕੁਲ ਚੱਕਵੀਂ ਬਣੂਗੀ ਅਤੇ ਬਿਲਕੁਲ ਪਲਾਜ਼ੋ ਦੇ ਸਟਾਈਲ ਦੇ ਵਿੱਚ ਬਣੂਗੀ, ਜਿਵੇਂ ਦਾ ਪਲਾਜ਼ੋ ਹੁੰਦਾ ਬਿਲਕੁਲ ਐਵੇਂ ਸਟਾਈਲ 'ਚ ਲੱਗੂਗੀ ਤੁਹਾਡੀ ਸਲਵਾਰ। ਤੁਸੀਂ ਇਹਦੇ ਵਿੱਚ ਕਿਵੇਂ ਘਾਟਾ ਪਾ ਸਕਦੇ ਹੋ ਅਤੇ ਵਧੀਆ ਆਪਣੀ ਬੋਟਮ ਹੈ ਜਿਹੜੀ ਤੁਸੀਂ ਕਰਵੀ ਬਣਾ ਸਕਦੇ ਹੋ ਬਿਲਕੁਲ ਸੌਖੇ ਤਰੀਕੇ ਨਾਲ। ਅਤੇ ਸਲਵਾਰ ਹੈਗੀ 31.5 ਇੰਚ ਤਿਆਰ, ਅਤੇ ਬੈਲਟ ਤੋਂ ਬਿਨਾਂ 31.5 ਇੰਚ ਹੈਗੀ, ਅਤੇ ਮੈਂ 32.5 ਇੰਚ ਰੱਖੂੰਗੀ ਅਤੇ 4.5 ਇੰਚ ਦੀ ਜਿਹੜੀ ਬੈਲਟ ਲੱਗੂਗੀ।
ਦੋਨੇ ਪੱਲੇ ਮੈਂ ਕਟਿੰਗ ਕਰਕੇ ਉਤਾਰ ਲਏ ਨੇਗੇ। ਤੇ ਹੁਣ ਤੁਸੀਂ ਦੇਖਣਾ ਧਿਆਨ ਨਾਲ ਕਾਟ ਜਿਹੜੀ ਕਿਵੇਂ ਪਾਉਣੀ ਹੈਗੀ। ਤੁਸੀਂ 1.25 ਜਾਂ 1.5 ਇੰਚ ਦੀ ਪਾ ਸਕਦੇ ਹੋਗੇ। ਜਿੰਨੇ ਆਪਣੇ ਗੋਡੇ ਨੇਗੇ ਪਾਉਣੇ ਹੁੰਦੇ ਆ 6.5, 7, ਤੁਸੀਂ ਜਿੰਨੀ ਵੀ ਬੋਟਮ ਰੱਖਣੀ ਹੈ, ਆਪਣੀ ਮੂਹਰੀ ਰੱਖਣੀ ਹੈਗੀ ਬੋਟਮ ਦੀ। ਜਿਵੇਂ ਮੈਂ 6.5 ਇੰਚ ਤਿਆਰ ਰੱਖੂੰਗੀ ਮੂਹਰੀ, 6.5 ਇੰਚ ਜਾਂ 7 ਇੰਚ ਦੇ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਤੁਸੀਂ ਨੇ ਜਿਹੜਾ 1.5 ਇੰਚ ਦਾ ਨਿਸ਼ਾਨ ਹੈਗਾ, ਤੁਸੀਂ ਨੇ ਐਵੇਂ ਉੱਪਰ ਨੂੰ ਨਹੀਂ ਲਗਾਉਣਾ ਹੈਗਾ ਤੇ ਤੁਸੀਂ ਇਸ ਤਰ੍ਹਾਂ ਐਵੇਂ 1.5 ਇੰਚ ਦਾ ਨਿਸ਼ਾਨ ਲਗਾ ਲੈਣਾ ਗਾ। ਤੁਸੀਂ ਐਵੇਂ ਤਿਰਛੀ ਕਾਟ ਪਾਉਣੀ ਹੈਗੀ, ਜਿਹੜਾ ਕੱਪੜਾ ਗਾ ਇਹ ਕਟਿੰਗ ਕਰ ਦੇਣਾ। ਤੇ ਜਿਹੜੇ ਪਲੇਟ ਨੇ ਇੱਥੋਂ ਚੱਕਵੇਂ ਪੈ ਜਾਣਗੇ, ਆਪਾਂ ਜਦੋਂ ਵਲ ਪਾਵਾਂਗੇ। ਤੇ ਇੱਥੋਂ ਆਪਣੀ ਬੋਟਮ ਜਿਹੜੀ ਉੱਪਰ ਜਿਹੜਾ ਐਕਸਟਰਾ ਕੱਪੜਾ ਹੁੰਦਾ ਚੱਕਿਆ ਜਾਂਦਾ, ਤੇ ਇਹ ਵੀ ਕਾਟ ਦੇ ਨਾਲ ਸਲਵਾਰ ਜਿਹੜੀ ਬਹੁਤ ਵਧੀਆ ਬਣ ਜਾਂਦੀ ਹੈ। ਤੁਸੀਂ ਬੈਲਟ ਦੇ ਵਿੱਚ ਵੀ ਪਾ ਸਕਦੇ ਹੋ ਕਾਟ। ਜੇ ਕਾਟ ਨਹੀਂ ਪਾਉਣੀ ਹੈਗੀ ਤਾਂ ਤੁਸੀਂ ਬੈਲਟ ਦੇ ਵਿੱਚ 1 ਇੰਚ ਦੀ ਜਿਹੜੀ ਪਲੇਟ ਪਾ ਸਕਦੇ ਹੋਗੇ, ਬਿਲਕੁਲ ਸੌਖਾ ਤਰੀਕਾ। ਤੇ ਇੱਥੋਂ ਹੁਣ ਮੈਂ 9 ਇੰਚ ਦਾ ਆਸਣ ਲੈ ਕੇ ਤੇ ਇੱਧਰੋਂ ਨੀਚੋਂ ਜਿਹੜਾ ਐਕਸਟਰਾ ਕੱਪੜਾ ਨੀਚੋਂ ਕਟਿੰਗ ਕਰ ਦੇਣੀ ਹੈਗੀ। ਓਪਨ ਵਾਲੀ ਸਾਈਡ ਤੋਂ ਤੁਸੀਂ ਆਸਣ ਲੈਣਾ ਗਾ।
ਤੇ 6.5 ਇੰਚ ਮੈਂ ਮੋਹਰੀ ਤਿਆਰ ਰੱਖੂੰ ਤੇ 1.5 ਇੰਚ ਸਿਲਾਈਆਂ ਲਈ ਐਕਸਟਰਾ ਕੱਪੜਾ ਰੱਖੂੰ। ਕਈ ਵਾਰ ਸਲਵਾਰ ਦੀ ਜਿਹੜੀ ਮੋਹਰੀ ਆਪਾਂ ਨੂੰ ਵੱਡੀ ਵੀ ਕਰਨੀ ਪੈ ਸਕਦੀ ਹੈ, ਤਾਂ ਮੈਂ 1.5 ਇੰਚ ਜਿਹੜਾ ਐਕਸਟਰਾ ਸਿਲਾਈਆਂ ਵਾਸਤੇ ਕੱਪੜਾ ਰੱਖੂੰਗੀ। ਇੱਥੇ ਵੀ ਕਾਟ ਪਊਗੀ, ਤੁਸੀਂ ਧਿਆਨ ਨਾਲ ਦੇਖਿਓ। ਤੇ ਕਾਟ ਪਾਉਣ ਦੇ ਨਾਲ ਬਿਲਕੁਲ ਆਪਣੀ ਸਲਵਾਰ ਬਿਲਕੁਲ ਪਲਾਜ਼ੋ ਦੇ ਸਟਾਈਲ ਦੇ ਵਿੱਚ ਬਣ ਜਾਂਦੀ ਹੈਗੀ। ਪਹਿਲਾਂ ਸਿੰਪਲ ਹੀ ਨਿਸ਼ਾਨੀ ਲਾਉਂਗੀ ਮੈਂ ਆਸਣ ਦੇ ਨਾਲ ਮੋਰੀ ਨੂੰ ਮਿਲਾ ਕੇ, ਤੇ ਤੋਂ ਕਟਿੰਗ ਕਰ ਦੇਵਾਂਗੇ। ਥੋੜ੍ਹੀ ਪ੍ਰੈਸ ਨਾ ਹੋਣ ਕਰਕੇ ਕਟਿੰਗ ਕਰਨੀ ਬਹੁਤ ਔਖੀ ਹੋ ਜਾਂਦੀ ਹੈਗੀ, ਕਿਉਂਕਿ ਬਲ ਜਿਹੜੇ ਪੈ ਜਾਂਦੇ ਵਿੱਚ ਫਿਰ ਕੱਪੜਾ ਫਿਰ ਕਟਿੰਗ ਕਰਨਾ ਬਹੁਤ ਔਖਾ ਹੋ ਜਾਂਦਾ ਗਾ। ਚਲੋ ਜੀ, ਮੈਂ ਇਹ ਵਾਲੀ ਕਟਿੰਗ ਕਰ ਦਿੱਤੀ ਹੈਗੀ। ਤੇ ਹੁਣ ਤੁਸੀਂ ਇੱਥੋਂ 1-1 ਇੰਚ ਦੇ ਨਿਸ਼ਾਨ ਲਾ ਕੇ 1-1 ਇੰਚ ਦੀ ਕਾਟ ਇੱਥੋਂ ਪਾਈ ਜਾਊਗੀ। ਤੇ ਅਸੀਂ 1-1 ਇੰਚ ਦੇ ਨਿਸ਼ਾਨ ਲਗਾ ਲੈਂਦੇ, ਤੇ ਮੈਂ ਤਾਂ ਕਦੇ ਨਿਸ਼ਾਨ ਵੀ ਲਗਾਏ, ਐਵੇਂ ਕੱਢ ਦਿੰਦੀ ਹੁੰਦੀ ਹਾਂ। ਮੈਂ ਇੱਥੋਂ ਕੱਪੜਾ ਕੱਢ ਦੇਣਾ ਜਿਹੜਾ ਐਕਸਟਰਾ ਹੁੰਦਾ। ਬਿਲਕੁਲ ਸੌਖਾ ਤਰੀਕਾ ਸਟਰੇਟ ਸਲਵਾਰ, ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਨ ਦਾ। ਤੇ ਆਪਣੀ ਕਟਿੰਗ ਹੋ ਗਈ ਸਲਵਾਰ ਦੀ, ਤੇ ਹੁਣ ਰਹਿ ਗਈ ਬੈਲਟ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।